ਵਾਹਿਗੁਰੂ। ਡੰਡੌਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਕਿਰਪਾ ਕਰੋ ਦੀਨ ਕੈ ਦਾਤੇ, ਮੇਰਾ ਗੁਣ ਅਵਗੁਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਐਸੀ ਲਾਲ ਤੁਧ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਾਰੇ ਜਾਣੇ ਬਹੁਤ ਵੱਡੇ ਭਾਗਾਂ ਵਾਲੇ ਹੋ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਨਿੱਘੀ ਗੋਦ ਦਾ ਆਨੰਦ ਮਾਣਦੇ ਹੋ। ਕਿਰਪਾ ਕੀਤੀ ਮਹਾਰਾਜ ਨੇ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ, ਸੋਈ ਘੜੀ ਸੁਲੱਖਣੀ ਜਿਤ ਸਾਹਿਬ ਆਵੈ ਚਿੱਤ। ਕਹਿੰਦੇ, ਬੰਦੇ, ਤੇਰਾ ਉਹੀ ਟਾਈਮ, ਉਹੀ ਘੜੀ, ਉਹੀ ਪਲ ਤੇਰਾ ਸੁਲੱਖਣਾ ਹੈ ਜਦੋਂ ਤੈਨੂੰ ਮਾਲਕ ਦੀ ਯਾਦ ਆਉਂਦੀ ਹੈ। ਦਰਅਸਲ ਸੰਸਾਰ ਦੇ ਵਿੱਚ ਆਉਣ ਦਾ ਜੋ ਮੂਲ ਹੈ, ਉਹ ਇਹੀ ਹੈ ਕਿ ਇੱਕ ਪਰਮਾਤਮਾ ਦੀ ਯਾਦ ਵਿੱਚ ਪਰਮਾਤਮਾ ਦੇ ਮਿਲਾਪ ਦੀ ਕਹਾਣੀ। ਪਹਿਲਾਂ ਲੜਕੇ ਦੇ ਪਰਿਵਾਰ ਨੂੰ, ਸਾਰਿਆਂ ਨੂੰ ਲੜਕੇ ਦੇ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ, ਕਿਉਂਕਿ ਬਾਣੀ ਦਾ ਫਰਮਾਨ ਹੈ, ਪੂਰਬ ਜਨਮ ਮਿਲੇ ਸੰਜੋਗੀ।
ਇਹ ਧੁਰੋਂ ਸੰਜੋਗ ਲਿਖੇ ਹੁੰਦੇ ਨੇ ਕਿ ਜਿਹੜੇ ਇਹ ਵਿਆਹ ਦੇ ਵਿੱਚ ਆਪਾਂ ਕਰਦੇ ਹਾਂ, ਇਹ ਪਿਛਲੇ ਜਨਮਾਂ ਦੇ ਸੰਜੋਗ ਮਾਲਕ ਨੇ ਲਿਖ ਕੇ ਇਸ ਸੰਸਾਰ ਦੇ ਵਿੱਚ ਭੇਜਿਆ, ਬੰਦਾ ਕੁਝ ਨਹੀਂ ਕਰ ਸਕਦਾ। ਹੁਣ ਮਹਾਰਾਜ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਇਸ ਸੰਸਾਰ ਦੇ ਵਿੱਚ ਸੰਜੋਗੀ ਬਣਾਇਆ, ਆਪਣੇ ਆਨੰਦ ਕਾਰਜ ਹੋਏ ਇਹ ਜੀਵਨ ਦੀ ਯਾਤਰਾ ਉੱਤੇ। ਹੁਣ ਇੱਕ ਵਿਆਹ ਬੰਦੇ ਦਾ ਹੁੰਦਾ ਹੈ, ਉਹ ਗੁਰੂ ਦੇ ਨਾਲ, ਅਕਾਲ ਪੁਰਖ ਦੇ ਨਾਲ, ਜਿਹਨੂੰ ਮਹਾਰਾਜ ਸਮਝਾਉਂਦੇ, ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਪਾਵੈ। ਸਾਡੇ ਸਾਰੇ ਜਾਣਿਆਂ ਦਾ ਖਸਮ ਕਿਹੜਾ ਹੈ? ਉਹ ਅਕਾਲ ਪੁਰਖ ਵਾਹਿਗੁਰੂ। ਆਪਾਂ ਸਾਰੇ ਜਾਣੇ ਮਨ ਰੂਪੀ ਕਰਕੇ ਇਸਤਰੀਆਂ ਹੈ ਗੁਰੂ ਦੀਆਂ, ਚਾਹੇ ਔਰਤ ਚਾਹੇ ਮਰਦ। ਹੁਣ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਇੱਧਰ ਆਪਾਂ ਮੈਰਿਜ ਕਰਦੇ ਹਾਂ, ਵਿਆਹ ਕਰਦੇ, ਇੱਕ ਵਿਚੋਲੇ ਦੀ ਲੋੜ ਹੁੰਦੀ ਹੈ ਕੁੜੀ ਵੱਲੋਂ, ਮੁੰਡੇ ਵੱਲੋਂ। ਇੱਦਾਂ ਹੀ ਹੁਣ ਜਿਹੜਾ ਸਾਡਾ ਮਾਲਕ ਦੇ ਨਾਲ ਵਿਆਹ ਹੋਣਾ ਹੈ, ਉਧਰ ਵਿਚੋਲਾ ਕੌਣ ਹੈ? ਪਰਮਾਤਮਾ ਗੁਰੂ, ਗੁਰੂ ਵਿਚੋਲਾ ਹੈ। ਜਿੰਨਾ ਚਿਰ ਅਸੀਂ ਗੁਰੂ ਦੀ ਮੱਤ ਨਹੀਂ ਲੈਂਦੇ, ਨਾ ਇਸ ਸੰਸਾਰ ਦੇ ਵਿੱਚ ਸੁਖੀ, ਨਾ ਇੱਥੋਂ ਜਾਣ ਤੋਂ ਬਾਅਦ ਸੁਖੀ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਕਹਿੰਦੇ ਗੁਰ ਕੀ ਮਤ ਤੂੰ ਲੈ ਇਆਨੇ, ਭਗਤ ਬਿਨਾ ਬਹੁਤ ਡੁੱਬੇ ਸਿਆਣੇ। ਕਹਿੰਦੇ ਇਸ ਸੰਸਾਰ ਦੇ ਵਿੱਚ ਭਗਤਾਂ ਤੋਂ ਬਿਨਾਂ ਸਾਰੇ ਡੁੱਬੇ ਹੀ ਹੈ। ਆਪਾਂ ਆਏ ਹਾਂ ਸੰਸਾਰ ਦੇ ਵਿੱਚ ਮਾਲਕ ਨੂੰ ਮਿਲਣ ਵਾਸਤੇ। ਪ੍ਰਾਨੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫਕੜੇ, ਸਭ ਮੁੱਕਦੀ ਚੱਲੀ ਰੈਣ। ਕਹਿੰਦੇ ਤੂੰ ਸੰਸਾਰ 'ਚ ਆਇਆ ਕਾਹਦੇ ਵਾਸਤੇ ਸੀ? ਲਾਹਾ ਲੈਣ ਵਾਸਤੇ। ਇਹ ਜ਼ਿੰਦਗੀ ਦਾ ਕੌੜਾ ਸੱਚ ਹੈ ਸਾਧ ਸੰਗਤ ਜੀ। ਪਰ ਇਸ ਮਾਇਆ ਨੇ ਐਸਾ ਭਰਮਾਇਆ ਸਾਨੂੰ, ਉਹ ਮਾਲਕ ਨਾਲੋਂ ਤੋੜ ਕੇ ਸੰਸਾਰ ਦੇ ਉੱਪਰ ਧਿਆਨ ਲਵਾਤਾ ਤੇ ਸੰਸਾਰ ਨੂੰ ਹੀ ਆਪਾਂ ਸੱਚ ਸਮਝ ਕੇ ਬੈਠ ਗਏ, ਕਿਉਂਕਿ ਸਾਨੂੰ ਆਪਣੇ ਮੂਲ ਦਾ ਨਹੀਂ ਪਤਾ। ਸਵੇਰੇ ਸੁੱਤੇ ਉੱਠਦੇ ਹਾਂ ਆਪਾਂ, ਸਾਰਾ ਦਿਨ ਸੰਸਾਰ ਦਾ ਕਿਰਿਆ ਕਰਮ ਕਰੀ ਜਾਂਦੇ ਹਾਂ ਤੇ ਸ਼ਾਮਾਂ ਨੂੰ ਸੌਂ ਜਾਂਦੇ ਹਾਂ। ਸਾਨੂੰ ਪਤਾ ਹੀ ਨਹੀਂ ਹੁੰਦਾ ਅਸੀਂ ਕਿੱਥੇ ਗਏ ਹਾਂ, ਅਸੀਂ ਹੈ ਕੌਣ, ਅਸੀਂ ਆਏ ਕਿੱਥੋਂ, ਅਸੀਂ ਜਾਣਾ ਕਿੱਥੇ। ਇਸੇ ਕਰਕੇ ਮਹਾਰਾਜ ਦੀ ਬਾਣੀ ਸਾਨੂੰ ਸਮਝਾਉਂਦੇ ਨੇ ਸੱਚੇ ਪਾਤਸ਼ਾਹ ਜੀ, ਕਹਿੰਦੇ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਕਹਿੰਦੇ ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਉਹ ਨਾਮ ਕਿੱਥੇ ਹੈ? ਅਸੀਂ ਜਾਂਦੇ ਹਾਂ ਗੁਰੂ ਘਰਾਂ ਦੇ ਵਿੱਚ, ਮੱਥਾ ਟੇਕਦੇ ਹਾਂ, ਆਪਣੀ ਅਰਦਾਸ ਬੇਨਤੀ ਕਰਕੇ ਆ ਜਾਂਦੇ ਹਾਂ, ਇੱਥੇ ਤੱਕਰ ਸਮਰਪਣ ਹੈ ਆਪਾਂ। ਸਾਨੂੰ ਜਿਹੜਾ ਗੁਰੂ ਨੇ ਨਾਮ ਦੱਸਿਆ ਹੈ, ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮਹਿ ਇਸ ਕਾ ਬਿਸਰਾਮ, ਉਹ ਸਾਰੇ ਜਾਣਿਆਂ ਦੇ ਸਰੀਰ ਦੇ ਅੰਦਰ ਚੱਲਦਾ ਹੈ।
ਜਿੰਨਾ ਚਿਰ ਸਾਨੂੰ ਉਸ ਨਾਮ ਦੀ ਪ੍ਰਾਪਤੀ ਨਹੀਂ ਹੁੰਦੀ, ਆਪਾਂ ਇਸ ਸੰਸਾਰ ਚੋਂ ਜੀਵਨ ਦੀ ਬਾਜੀ ਹਾਰ ਕੇ ਜਾਣਾ ਹੈ। ਕੌੜਾ ਸੱਚ ਹੈ ਸਾਧ ਸੰਗਤ ਜੀ। ਹੁਣ ਉਹ ਨਾਮ ਜਿਹੜਾ ਹੈ ਉਹ ਸਾਡੇ ਸਰੀਰ ਦੇ ਅੰਦਰ ਹੈ, ਤੇ ਜਿੰਨਾ ਚਿਰ ਅਸੀਂ ਅੰਤਰਮੁਖੀ ਨਹੀਂ ਹੁੰਦੇ, ਓਨਾ ਚਿਰ ਉਹ ਨਾਮ ਦੀ ਪ੍ਰਾਪਤੀ ਨਹੀਂ ਹੋਣੀ, ਕਿਉਂਕਿ ਇਹ ਸਾਰੇ ਜਿੰਨੇ ਵੀ ਸੰਸਾਰ ਦੇ ਕਿਰਿਆ ਕਰਮ ਹੈ, ਇਹ ਸਭ ਇੱਕ ਨਾਸਵਾਨ ਹੈ। ਹੁਣ ਉਸੇ ਨਾਮ ਤੱਕਰ ਪਹੁੰਚਣ ਵਾਸਤੇ ਸਾਨੂੰ ਕੀ ਕਰਨਾ ਪੈਣਾ? ਅਭਿਆਸ। ਘਰਾਂ 'ਚ ਸਿਮਰਨ ਨਹੀਂ ਕਰਦੇ, ਘਰਾਂ ਦੇ ਵਿੱਚ ਕਾਲ ਦਾ ਵਾਸਾ ਹੈ। ਘਰਾਂ ਦੇ ਵਿੱਚ ਆਪਾਂ ਦੇਖਦੇ ਹਾਂ ਨਿੰਦਿਆ ਚੁਗਲੀ, ਪਰਿਵਾਰਾਂ ਦੇ ਵਿੱਚ ਇੱਕ ਦੂਜੇ ਨਾਲ ਬਣਦੀ ਹੀ ਨਹੀਂ। ਕਿਉਂ ਨਹੀਂ ਬਣਦੀ? ਕਿਉਂਕਿ ਘਰਾਂ ਦੇ ਵਿੱਚ ਕਾਲ ਦਾ ਪਹਿਰਾ ਹੋ ਗਿਆ, ਇਹਨਾਂ ਪੰਜਾਂ ਦੂਤਾਂ ਦਾ ਪਹਿਰਾ ਹੋ ਗਿਆ। ਇਹ ਪੰਜ ਦੂਤ ਸਾਡੇ ਸਰੀਰ ਦੇ ਅੰਦਰ ਹੀ ਬੈਠੇ ਹੋਏ ਨੇ, ਜਿਹਨੂੰ ਮਹਾਰਾਜ ਸਮਝਾਉਂਦੇ, ਇਸ ਦੇਹੀ ਅੰਦਰ ਪੰਜ ਚੋਰ ਵਸੇ। ਪਰ ਸਾਨੂੰ ਦੱਸਿਆ ਨਹੀਂ ਕਿਸੇ ਨੇ। ਸਤਿਗੁਰਾਂ ਨੇ ਪੰਜਾਂ ਦਾ ਨਾਮ ਵੀ ਦੱਸਤਾ। ਮਹਾਰਾਜ ਸਮਝਾਉਂਦੇ, ਇਸ ਦੇਹੀ ਅੰਦਰ ਪੰਜ ਚੋਰ ਵਸੇ, ਕਾਮ ਕ੍ਰੋਧ ਲੋਭ ਮੋਹ ਹੰਕਾਰਾ, ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਈ ਨਾ ਸੁਣੇ ਪੁਕਾਰਾ। ਤੇਰਾ ਅੰਮ੍ਰਿਤ ਵੀ ਲੁੱਟ ਲਿਆ। ਹੁਣ ਤਨ ਦੀ ਖੁਰਾਕ ਵੱਖਰੀ ਹੈ, ਮਨ ਦੀ ਖੁਰਾਕ ਵੱਖਰੀ ਹੈ। ਤਨ ਦੀ ਖੁਰਾਕ ਆਪਾਂ ਸਾਰੇ ਖਾਂਦੇ ਹਾਂ, ਚਾਹੇ ਪਨੀਰ ਨਾਲ ਖਾ ਲਓ, ਚਾਹੇ ਵਧੀਆ ਸਬਜ਼ੀਆਂ ਖਾ ਲਓ, ਪਰ ਮਨ ਦੀ ਭੁੱਖ ਨਹੀਂ ਜਾਂਦੀ, ਮਨ ਭੁੱਖਾ ਹੈ। ਹੁਣ ਜਿੰਨਾ ਚਿਰ ਮਨ ਦੀ ਖੁਰਾਕ ਮਨ ਨੂੰ ਮਿਲਦੀ ਨਹੀਂ, ਓਨਾ ਚਿਰ ਇਹ ਮਨ ਜਿਹੜਾ ਹੈ ਇਹ ਬਲਵਾਨ ਨਹੀਂ ਹੁੰਦਾ। ਹੁਣ ਮਨ ਦੀ ਖੁਰਾਕ ਕੀ ਹੈ, ਇਹ ਸਾਨੂੰ ਪਤਾ ਨਹੀਂ। ਸਾਨੂੰ ਪਤਾ ਹੈ ਕਿ ਤਨ ਦੀ ਖੁਰਾਕ ਆਪਾਂ ਖਾਧੀ ਹੈ, ਮਨ ਦੀ ਖੁਰਾਕ ਪਤਾ ਨਹੀਂ, ਕਿਉਂਕਿ ਮਨ ਅੰਦਰ ਜਿਹੜਾ ਸਾਡਾ ਉਹਦੇ ਉੱਤੇ ਮੈਲ ਲੱਗਣ ਹੋਣ ਕਰਕੇ ਉਹਨੂੰ ਸੋਝੀ ਨਹੀਂ, ਮਨ ਸੁੱਤਾ ਹੈ ਇਸ ਸੰਸਾਰ ਦੇ ਵਿੱਚ। ਜਿਹਨੂੰ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਕੋਈ ਕਹਿੰਦਾ ਮੇਰਾ ਧੀ ਹੈ, ਕੋਈ ਕਹਿੰਦਾ ਮੇਰਾ ਪੁੱਤ ਹੈ। ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਪਿਛਲੇ ਜਨਮ ਦੇ ਸੰਜੋਗੀ ਹੈ ਤੇਰੇ, ਪੂਰਬ ਜਨਮ ਕੇ ਮਿਲੇ ਸੰਜੋਗੀ। ਮਨਮੁਖ ਜਾਣੇ ਆਪਣੇ ਧੀਆਂ ਪੂਤ ਸੰਜੋਗ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿੰਨਾ ਚਿਰ ਅਸੀਂ ਨਾਮ ਨਹੀਂ ਜਪਦੇ, ਓਨਾ ਚਿਰ ਸਾਨੂੰ ਆਪਣਾ ਅੱਗਾ ਨਹੀਂ ਦੀਂਹਦਾ। ਘਰਾਂ ਦੇ ਵਿੱਚ ਤੁਸੀਂ ਮਾਰੋ ਆਪਣੇ ਝਾਤੀ, ਸਾਰੇ ਜਾਣੇ ਬੈਠੇ ਜੋ ਅੰਦਰ, ਆਪਣੇ ਅੰਦਰ ਝਾਤੀ ਮਾਰੋ। ਆਪਣੇ ਅੰਦਰ ਆਪਾਂ ਝਾਤੀ ਮਾਰੀਏ ਵੀ ਸਾਡੇ ਕੋਲ 5 ਮਿੰਟ ਵੀ ਅਸੀਂ ਪਰਮਾਤਮਾ ਵਾਸਤੇ ਨਹੀਂ ਕੱਢਦੇ। ਸਾਡੇ ਨਾਲ ਕੋਈ ਦੁਰਘਟਨਾ ਵਾਪਰਦੀ ਹੈ, ਅਸੀਂ ਮਾਲਕ ਨੂੰ ਦੋਸ਼ ਦਿੰਦੇ ਹਾਂ। ਤੇ ਜੇ ਪਰਮਾਤਮਾ ਹੀ ਕਹੇ ਵੀ ਤੂੰ ਸਾਡੇ ਵਾਸਤੇ ਤਾਂ 5 ਮਿੰਟ ਵੀ ਨਹੀਂ ਕੱਢਦਾ, ਇਸੇ ਕਰਕੇ ਅਸੀਂ ਘਰਾਂ ਦੇ ਵਿੱਚ ਕਾਲ ਦਾ ਵਾਸਾ ਹੋ ਗਿਆ। ਤੇ ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸੁੱਤੜੇ ਅਸੰਖ ਮਾਇਆ ਝੂਠੀ ਕਾਰਨੇ। ਮਨ ਦੋ ਤਰੀਕਿਆਂ ਨਾਲ ਜਾਗਦਾ ਹੈ। ਇੱਕ ਤਰੀਕਾ ਜਗਾਉਣ ਦਾ ਹੈ, ਮਹਾਰਾਜ ਸਮਝਾਉਂਦੇ ਨੇ, ਕਹਿੰਦੇ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਜੇ ਸਿਮਰਨ ਕਰੇਗਾ ਮਨ ਜਾਗ ਜਾਏਗਾ। ਜਿੱਦਾਂ ਇੱਦਾਂ ਬਾਹਰ ਦੇਖਦਾ, ਇੱਦਾਂ ਹੀ ਅੰਦਰ ਦੇਖੇਗਾ। ਤੇ ਦੂਜਾ ਤਰੀਕਾ ਜਿਹੜਾ ਆ, ਉਹ ਤਾਂ ਫਿਰ ਕਾਲ ਪੰਜਾਂ ਦੇ ਦੂਤ ਜਿਹੜੇ ਨੁਮਾਇੰਦੇ ਨੇ ਉਹ ਜਗਾ ਲੈਂਦੇ ਨੇ, ਪਰ ਉਹਦੇ ਹੱਥ ਪੱਲੇ ਨਹੀਂ ਪੈਂਦਾ। ਆਓ ਪਹਿਲਾਂ ਹੁਣ ਆਪਾਂ ਸਾਰੇ ਜਾਣੇ ਨੇਤਰ ਬੰਦ ਕਰੀਏ, ਅਭਿਆਸ ਕਰਨਾ ਹੈ ਸਵਾਸ ਗਰਾਸ। ਮਹਾਰਾਜ ਸਮਝਾਉਂਦੇ, ਜੋ ਸਵਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਉਹ ਸਿੱਖ ਗੁਰੂ ਦੇ ਮਨ ਨੂੰ ਭਾਉਂਦਾ ਹੈ ਜਿਹੜਾ ਸਵਾਸ ਗਰਾਸ ਸਿਮਰਨ ਕਰਦਾ ਹੈ, ਕਿਉਂਕਿ ਬਾਹਰ ਦਾ ਧਰਮ ਕਿਰਿਆ ਕਾਂਡ ਨਹੀਂ। ਬਾਹਰੋਂ ਆਪਾਂ ਜਿਹੇ ਜਿਹੇ ਵੀ ਹਾਂ ਠੀਕ ਹਾਂ, ਪਰ ਮਨ ਨੂੰ ਮੈਲ ਲੱਗੀ ਹੈ। ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸ਼ਾਹ, ਕਾਲਾ ਸ਼ਾਹ ਹੋਇਆ ਪਿਆ ਇਹ ਮਨ ਮੈਲਾ। ਨਾ ਈਰਖਾ ਜਾਂਦੀ ਹੈ, ਨਾ ਹਉਮੈ ਜਾਂਦੀ ਹੈ, ਨਾ ਹੰਕਾਰ ਜਾਂਦਾ ਹੈ, ਸਿਆਣਾ ਬਣ ਕੇ ਬੈਠਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਪਹਿਲਾਂ ਅਸੀਂ ਪਛਾਣ ਕਰਨੀ ਅਸੀਂ ਹੈ ਕੌਣ ਹਾਂ, ਅਸੀਂ ਆਏ ਕਿੱਥੋਂ ਆ, ਅਸੀਂ ਜਾਣਾ ਕਿੱਥੇ ਹੈ, ਸਾਡਾ ਘਰ ਕਿਹੜਾ ਹੈ। ਮਹਾਰਾਜ ਸਾਨੂੰ ਬਾਣੀ ਦੇ ਵਿੱਚ ਸਮਝਾਉਂਦੇ, ਕਹਿੰਦੇ ਥਿਰ ਘਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਕਹਿੰਦੇ ਘਰ ਦੇ ਵਿੱਚ ਬੈਠ। ਪੜ੍ਹੀ ਜਾਂਦੇ ਆਪਾਂ, ਬਹਿੰਦੇ ਨਹੀਂ, ਸਾਨੂੰ ਘਰ ਦਾ ਹੀ ਨਹੀਂ ਪਤਾ। ਹੁਣ ਜਿੰਨਾ ਚਿਰ ਘਰ ਦੇ ਵਿੱਚ ਬਹਿੰਦੇ ਨਹੀਂ, ਤੇ ਮਹਾਰਾਜ ਕਹਿੰਦੇ ਕਾਰਜ ਤੇਰੇ ਮੈਂ ਕਰਦਾ ਸਾਰੇ, ਤੂੰ ਘਰ 'ਚ ਆ ਜਾ। ਹੁਣ ਉਹ ਘਰ ਕਿੱਥੇ ਹੈ? ਉਹ ਜਿਹੜਾ ਘਰ ਹੈ ਸਾਡੇ ਸਰੀਰ ਦੇ ਅੰਦਰ ਹੈ। ਮਹਾਰਾਜ ਸਮਝਾਉਂਦੇ, ਘਰ ਮੇ ਘਰ ਦਿਖਾਏ ਦੇ ਸੋ ਸਤਿਗੁਰ ਪੁਰਖ ਸੁਜਾਨ, ਪੰਚ ਸ਼ਬਦ ਧਨਕਾਰ ਧੁਨ ਤੈ ਬਾਜੇ ਸ਼ਬਦ ਨਿਸ਼ਾਨ। ਕਹਿੰਦੇ ਤੇਰੇ ਘਰ ਦੇ ਅੰਦਰ, ਇਹ ਸਰੀਰ ਦੇ ਅੰਦਰ ਗੁਰਦੁਆਰਾ ਹੈ, ਜਿੱਥੇ ਤੇਰੀਆਂ ਗੁਰੂ ਨਾਲ ਲਾਵਾਂ ਪੜ੍ਹੀਆਂ ਜਾਣੀਆਂ। ਉਹ ਗੁਰਦੁਆਰੇ ਦੇ ਅੰਦਰ ਜਿਸ ਤਰ੍ਹਾਂ ਹੁਣ ਆਪਾਂ ਗੁਰੂ ਘਰੇ ਬੈਠੇ ਆਂ, ਇੱਥੇ ਬਾਣੀ ਦਾ ਪਹਿਰਾ ਚੱਲ ਰਿਹਾ, ਕੀਰਤਨ ਚੱਲ ਰਿਹਾ ਹੈ, ਉਹ ਗੁਰਦੁਆਰੇ ਦੇ ਅੰਦਰ ਲਗਾਤਾਰ ਬਾਣੀ ਚੱਲ ਰਹੀ ਹੈ ਆਪਣੇ ਸਰੀਰ ਦੇ ਅੰਦਰ। ਜਿਹਨੂੰ ਮਹਾਰਾਜ ਸਮਝਾਉਂਦੇ, ਕਹਿੰਦੇ ਅਨਹਦ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ। ਪਰ ਸਾਨੂੰ ਗੁਰਦੁਆਰੇ ਦਾ ਪਤਾ ਹੀ ਨਹੀਂ। 20-20 ਸਾਲ ਹੋ ਗਏ ਸਾਨੂੰ ਗੁਰੂ ਘਰ ਆਉਂਦਿਆਂ ਨੂੰ, ਸਾਨੂੰ ਅੰਦਰਲੇ ਗੁਰਦੁਆਰੇ ਦਾ ਪਤਾ ਨਹੀਂ ਲੱਗਾ ਵੀ ਅੰਦਰਲਾ ਗੁਰਦੁਆਰਾ ਹੈ ਵੀ ਆ। ਇਸੇ ਕਰਕੇ ਸਾਧ ਸੰਗਤ ਜੀ, ਨਾਮ ਜਪਣਾ ਪੈਣਾ ਹੈ।
ਮਹਾਰਾਜ ਸਮਝਾਉਂਦੇ, ਕਹਿੰਦੇ ਜਿਨੀ ਨਾਮ ਵਿਸਾਰਿਆ, ਜਿਹੜੇ ਨਾਮ ਨਹੀਂ ਜਪਦੇ, ਕਹਿੰਦੇ ਬਹੁ ਕਰਮ ਕਮਾਵੇ ਹੋਰ, ਨਾਨਕ ਜਮ ਪਰ ਬੱਧੇ ਮਾਰੀਏ ਜਿਉ ਸੰਨੀ ਉੱਪਰ ਚੋਰ। ਕੁੱਟ ਪੈਣੀ ਕਹਿੰਦੇ ਇੱਥੇ ਜਾਣ ਤੋਂ ਬਾਅਦ ਜਿਹੜੇ ਨਾਮ ਨਹੀਂ ਜਪਦੇ। ਇਸ ਕਰਕੇ ਸਾਧ ਸੰਗਤ ਜੀ, ਘਰਾਂ ਦੇ ਵਿੱਚ 10-10 ਮਿੰਟ ਕੱਢੋ, 20-20 ਮਿੰਟ ਕੱਢੋ, ਨਾਮ ਜਪੋ, ਅਰਦਾਸ ਕਰੋ ਗੁਰੂ ਦੇ ਅੱਗੇ ਕਿ ਸੱਚੇ ਪਾਤਸ਼ਾਹ ਸਾਨੂੰ ਉਹ ਨਾਮ ਧਨ ਦੀ ਪ੍ਰਾਪਤੀ ਦੇ ਜਿਹੜਾ ਅਸੀਂ ਇਸ ਸੰਸਾਰ ਦੇ ਵਿੱਚ ਲੈਣ ਵਾਸਤੇ ਆਏ। ਸਾਡਾ ਜ਼ਿੰਦਗੀ ਦਾ ਤੱਤ ਕੀ ਹੈ? ਆਪਾਂ ਹਰ ਇੱਕ ਚੀਜ਼ ਦਾ ਬੈਲੈਂਸ ਦੇਖਦੇ ਹਾਂ, ਪਰ ਸਾਡੀ ਜ਼ਿੰਦਗੀ ਦਾ ਤੱਤ ਕੀ ਇਸ ਸੰਸਾਰ ਦੇ ਵਿੱਚ ਆਉਣ ਦਾ? ਇੱਕ ਹੀ ਤੱਤ ਹੈ, ਪਰਮਾਤਮਾ ਦਾ ਮਿਲਾਪ, ਉਹ ਨਾਮ। ਹੁਣ ਇਸੇ ਕਰਕੇ ਸਾਧ ਸੰਗਤ ਜੀ, ਆਓ ਆਪਾਂ ਹੁਣ ਸਾਰੇ ਜਣੇ ਨੇਤਰ ਬੰਦ ਕਰਨੇ ਆ ਤੇ ਕਿੱਦਾਂ ਅਭਿਆਸ ਕਰਨਾ ਹੈ, ਇੱਦਾਂ ਜਾ ਕੇ ਆਪਣੇ ਘਰਾਂ ਵਿੱਚ ਅਭਿਆਸ ਕਰਨਾ ਹੈ। ਹੁਣ ਕੋਈ ਸਤਿਨਾਮ ਵਾਹਿਗੁਰੂ ਦਾ ਜਾਪ ਕਰਦਾ ਹੈ, ਕੋਈ ਰਾਮ ਰਾਮ ਕਰਦਾ ਹੈ, ਜਿੱਦਾਂ ਵੀ ਕਰਦਾ ਹੈ, ਪਰ ਆਪਣੀ ਆਵਾਜ਼ ਨੂੰ ਮੁਖ ਤੋਂ ਬੋਲਣਾ, ਕੰਨਾਂ ਨਾਲ ਸੁਣਨਾ। ਇਹ ਧੁਨ ਜਦੋਂ ਅੰਦਰੋਂ ਪ੍ਰਾਪਤੀ ਹੁੰਦੀ, ਅੰਦਰੋਂ ਧੁਨ ਚੱਲਦੀ ਹੈ ਤੇ ਜਦੋਂ ਮੁਖ ਰਾਹੀਂ ਆਉਂਦੀ ਹੈ ਬਾਹਰ, ਇੱਥੋਂ ਕੰਨ ਸੁਣਦੇ ਨੇ, ਫਿਰ ਅੰਦਰ ਚਲੇ ਜਾਂਦੀ, ਅੰਦਰ ਕ੍ਰਾਂਤੀ ਕਰ ਦਿੰਦੀ ਹੈ। ਇਸ ਕਰਕੇ ਅੰਦਰਲੇ ਗੁਰਦੁਆਰੇ ਦਾ ਦਰਵਾਜ਼ਾ ਖੋਲ੍ਹੀਏ। ਅੰਦਰਲੇ ਗੁਰਦੁਆਰੇ ਦਾ ਦਰਵਾਜ਼ਾ ਬੰਦ ਹੀ ਹੈ, ਅੰਦਰੋਂ ਮਨ ਜਾਗਿਆ ਨਹੀਂ। ਇਸੇ ਕਰਕੇ ਅੰਦਰਲੇ ਗੁਰਦੁਆਰਾ ਦਾ ਤਾਂ ਹੀ ਸਾਧ ਸੰਗਤ ਜੀ ਦਰਵਾਜ਼ਾ ਖੁੱਲ੍ਹੇਗਾ ਜੇ ਨਾਮ ਜਪਾਂਗੇ। ਤੇ ਇਹ ਕਿ ਮਹਾਰਾਜ ਸਮਝਾਉਂਦੇ, ਕਹਿੰਦੇ ਬੱਜਰ ਕਪਾਟ ਨਾ ਖੁੱਲਣੀ ਗੁਰ ਸ਼ਬਦ ਖੁਲੀਜੈ। ਜਦੋਂ ਅਸੀਂ ਅਭਿਆਸ ਕਰਾਂਗੇ, ਅੰਦਰੋਂ 9 ਦੁਆਰਿਆਂ ਤੋਂ ਉੱਪਰ ਸੁਰਤ ਜਾਏਗੀ, 10ਵਾਂ ਖੁੱਲ੍ਹ ਜਾਏਗਾ। ਤੇ ਉੱਥੇ ਕੀ ਹੋਏਗਾ? ਉਸ ਸ਼ਬਦ ਦੀਆਂ ਧਨਕਾਰਾਂ ਪੈਣਗੀਆਂ, ਉਸ ਨਾਮ ਦੀਆਂ ਧਨਕਾਰਾਂ ਪੈਣਗੀਆਂ, ਉੱਥੇ ਗੁਰੂ ਦੇ ਨਾਲ ਤੇਰੇ ਫੇਰੇ ਹੋਣਗੇ। ਸੋ ਇਸੇ ਕਰਕੇ ਸਾਧ ਸੰਗਤ ਜੀ, ਸਾਰੇ ਜਾਣੇ ਨੇਤਰ ਬੰਦ ਕਰੋ। ਆਓ ਆਪਾਂ ਹੁਣ 10 ਮਿੰਟ ਨਾਮ ਜਪਣਾ। ਕਰੋ ਜੀ ਸ਼ੁਰੂ। ਵਾਹ ਵਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਬੋਲੋ ਸਾਰੇ ਜਣੇ, ਸੰਗਣਾ ਨਹੀਂ ਸਾਧ ਸੰਗਤ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਉੱਚੀ ਬੋਲੋ ਸਾਧ ਸੰਗਤ ਜੀ, ਸੰਗਣਾ ਨਹੀਂ।
ਬੋਲੋ, ਬੋਲੋ। ਗੁਰੂ ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਆਪਾਂ ਘਰਾਂ 'ਚ ਨਾਮ ਜਪਣਾ ਹੈ। ਨਾਮ ਜਪਣ ਦੇ ਪਰਹੇਜ਼, ਕਿਸੇ ਦੀ ਚੁਗਲੀ ਨਹੀਂ ਕਰਨੀ, ਕਿਸੇ ਦੀ ਨਿੰਦਿਆ ਨਹੀਂ ਕਰਨੀ। ਜੇ ਅਸੀਂ ਗੁਰੂ ਘਰ ਵੀ ਆਉਂਦੇ ਹਾਂ, ਮੱਥਾ ਵੀ ਟੇਕਦੇ ਹਾਂ, ਸਾਰਾ ਕੁਝ ਕਰਦੇ ਹਾਂ, ਨਿੰਦਿਆ ਨਹੀਂ ਛੱਡਦੇ, ਚੁਗਲੀ ਨਹੀਂ ਛੱਡਦੇ, ਤੇ ਸਾਡਾ ਕੀਤਾ ਹੋਇਆ ਸਿਮਰਨ, ਜਪ ਤਪ ਕੀਤਾ ਹੋਇਆ, ਉਹ ਕਾਲ ਦੇ ਦਾਇਰੇ ਵਿੱਚ ਚਲੇ ਜਾਂਦਾ ਹੈ। ਮਹਾਰਾਜ ਸਮਝਾਉਂਦੇ, ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ, ਮੂੰਹ ਕਾਲੇ ਤਿਨ ਨਿੰਦਕਾ ਨਰਕ ਘੋਰ ਪਵਨ। ਕਹਿੰਦੇ ਨਰਕਾਂ ਵਿੱਚ ਮੂੰਹ ਕਾਲਾ ਕਰਕੇ ਸੁੱਟਿਆ ਜਾਏਗਾ ਜਿਹੜਾ ਨਿੰਦਿਆ ਕਰਦਾ ਹੈ। ਕਿਉਂਕਿ ਸਭ ਦੇ ਅੰਦਰ ਪਰਮਾਤਮਾ ਹੈ, ਸਭ ਦੇ ਅੰਦਰ ਉਹਦੀ ਹੋਂਦ ਹੈ, ਉਹਦੀ ਜੋਤ ਹੈ। ਸਭ ਮਹਿ ਜੋਤ ਜੋਤ ਹੈ ਸੋਏ, ਤਿਸ ਕੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਹੁਣ ਸਭ ਦੇ ਅੰਦਰ ਮਾਲਕ ਦੀ ਜੋਤ ਹੈ, ਇਹ ਆਪਾਂ ਨੂੰ ਪਤਾ ਲੱਗ ਗਿਆ ਅੱਜ। ਤੇ ਸਭ ਦੇ ਅੰਦਰ ਪਰਮਾਤਮਾ ਹੈ, ਸਾਡੇ ਸਾਰਿਆਂ ਦੇ ਅੰਦਰ। ਚਾਹੇ ਕੋਈ ਜੀਵ ਨਸ਼ਾ ਕਰਦਾ ਹੈ, ਚਾਹੇ ਕੋਈ ਨਾਮ ਜਪਦਾ, ਸਭ ਦੇ ਅੰਦਰ ਪਰਮੇਸ਼ਰ ਹੈ। ਕਿਸੇ ਦੀ ਵੀ ਨਿੰਦਿਆ ਨਹੀਂ ਕਰਨੀ। ਇਹ ਗੱਲ ਅੱਜ ਆਪਾਂ ਪੱਲੇ ਬੰਨ੍ਹ ਲੈਣੀ ਹੈ। ਨਿੰਦਿਆ ਨਹੀਂ ਕਰਨੀ, ਕਿਸੇ ਨੂੰ ਦੁੱਖ ਨਹੀਂ ਦੇਣਾ, ਕਿਸੇ ਦੇ ਮਨ ਤੇ ਸਟੇਜ ਨਹੀਂ ਮਾਰਨੀ, ਕਿਉਂਕਿ ਇਹ ਹਿਸਾਬ ਕਰਨ ਵਾਲਾ ਪਰਮਾਤਮਾ ਹੈ। ਬੰਦਾ ਨਹੀਂ ਹਿਸਾਬ ਕਰ ਸਕਦਾ ਕਦੀ ਵੀ, ਉਹ ਪਰਮਾਤਮਾ। ਮਹਾਰਾਜ ਸਮਝਾਉਂਦੇ, ਕਹਿੰਦੇ, ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕਹਿੰਦੇ ਪਰਮਾਤਮਾ ਨੇ ਤੈਨੂੰ ਹਿਸਾਬ ਪੁੱਛਣਾ ਹੈ, ਦੇਖੋ, ਲੇਖਾ ਮੰਗਣਾ ਵੀ ਤੈਨੂੰ ਸਵਾਸਾਂ ਦੀ ਕੁੰਜੀ ਦੇ ਕੇ ਸੰਸਾਰ 'ਚ ਭੇਜਿਆ ਸੀ, ਕੀ ਖੱਟਿਆ ਤੇ ਕੀ ਤੂੰ ਇਸ ਸੰਸਾਰ ਦੇ ਵਿੱਚ ਕੀਤਾ ਹੈ? ਇਸ ਕਰਕੇ ਸਾਧ ਸੰਗਤ ਜੀ, ਨਿੰਦਿਆ, ਚੁਗਲੀ, ਈਰਖਾ, ਨਫ਼ਰਤ ਨਹੀਂ ਕਰਨੀ, ਆਪਣੇ ਆਪ ਤੋਂ ਇਸ ਚੀਜ਼ਾਂ ਤੋਂ ਬਚਾ ਕੇ ਰੱਖਣਾ ਹੈ। ਤੇ ਦੂਸਰੀ ਬੇਨਤੀ ਇਹ ਹੈ ਕਿ ਘਰਾਂ ਵਿੱਚ ਨਾਮ ਜਪਣਾ ਹੈ। ਆਹ ਗੁਰੂ ਘਰ ਤੁਹਾਡਾ ਬਹੁਤ ਵਧੀਆ ਲੱਗਾ ਸਾਨੂੰ। ਇਹ ਗੁਰੂ ਘਰ ਕਾਹਦੇ ਵਾਸਤੇ ਬਣੇ ਆ? ਨਾਮ ਜਪਣ ਨੂੰ। ਗੁਰਦੁਆਰਾ ਹੋਏ ਸੋਝੀ ਪਾਇਸੀ। ਗੁਰੂ ਘਰ ਆ ਕੇ ਪਤਾ ਲੱਗਦਾ ਆਪਣੀ ਜ਼ਿੰਦਗੀ ਦਾ ਵਜੂਦ ਕੀ ਹੈ। ਹੁਣ ਮੈਂ ਥੋੜ੍ਹੀ ਜਿਹੀ ਵਿਚਾਰ ਗਹਿਰੀ ਕਰਦਾ, ਆਪ ਜੀ ਧਿਆਨ ਨਾਲ ਸੁਣਿਓ। ਹੁਣ ਆਪਾਂ ਰਾਤ ਨੂੰ ਸੌਂ ਜਾਂਦੇ, ਸਾਨੂੰ ਪਤਾ ਹੁੰਦਾ ਅਸੀਂ ਕਿੱਥੇ ਗਏ ਆ, ਸਾਡਾ ਪਰਿਵਾਰ ਕਿੱਥੇ ਆ, ਘਰ ਕਿੱਥੇ ਆ, ਜ਼ਮੀਨ ਜਾਇਦਾਦ ਕਿੱਥੇ ਆ। ਉਹਨੂੰ ਗੁਰਬਾਣੀ 'ਚ ਛੋਟੀ ਮੌਤ ਕਿਹਾ ਗਿਆ ਹੈ। ਜਦੋਂ ਆਪਾਂ ਸਵੇਰ ਨੂੰ ਉੱਠਦੇ ਹਾਂ, ਅਸੀਂ ਕਹਿੰਦੇ ਆਹ ਸਾਡਾ ਘਰ, ਆਹ ਸਾਡਾ ਪਰਿਵਾਰ, ਆਹ ਸਾਡੇ ਬੱਚੇ। ਰਾਤ ਨੂੰ ਵਿਜੋਗ, ਦਿਨੇ ਸੰਜੋਗ। ਇਸ ਕਰਕੇ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਬਹੁਤ ਰਿਸਕ ਤੇ ਖੜ੍ਹੀ ਹੈ। ਨਾਮ ਜਪੋ, ਗੁਰੂ ਨਾਲ ਜੁੜੋ, ਇਹੀ ਨਾਲ ਜਾਣਾ ਹੈ। ਮਹਾਰਾਜ ਸਮਝਾਉਂਦੇ, ਤੁਹਾਡਾ ਧੀਆਂ ਪੁੱਤਾਂ ਨੇ ਵੀ ਉੱਥੇ ਸਾਥ ਨਹੀਂ ਦੇਣਾ, ਉੱਥੇ ਗੁਰੂ ਨੇ ਸਾਥ ਦੇਣਾ ਹੈ। ਤੇ ਗੁਰੂ ਵਾਲੇ ਬਣਾਂਗੇ ਤਾਂ ਗੁਰੂ ਸਾਥ ਦੇਵੇਗਾ ਨਾ। ਇਸੇ ਕਰਕੇ ਸਾਧ ਸੰਗਤ ਜੀ, ਘਰਾਂ 'ਚ ਨਾਮ ਜਪਣਾ ਹੈ। ਸੋ ਆਪ ਜੀ ਸਾਰੇ ਜਾਣਿਆਂ ਨੂੰ ਇਹਨਾਂ ਦੋਨਾਂ ਜੀਵਾਂ ਦੇ, ਦੋਨੇ ਬੱਚਿਆਂ ਦੇ ਆਨੰਦ ਕਾਰਜਾਂ ਦੀ, ਵਿਆਹ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਸੋ ਭਾਈ ਗੁਰਮੀਤ ਸਿੰਘ ਮੇਰਾ ਦੋਸਤ ਹੈ ਤੇ ਮੇਰਾ ਭਰਾ ਹੀ ਹੈ ਕਿਸਮ ਦਾ। ਆਪਣੇ ਹੱਥੀਂ ਸਾਰਾ ਕਾਰਜ ਸੱਚੇ ਪਾਤਸ਼ਾਹ ਨੇ, ਇੱਕ ਡਿਊਟੀਆਂ ਲਾਈਆਂ ਹੁੰਦੀਆਂ, ਕਰਦਾ ਬੰਦਾ ਨਹੀਂ ਕੁਛ ਵੀ। ਕਰੇ ਕਰਾਵੇ ਆਪੇ ਆਪ, ਮਾਣਸ ਦੇ ਕੁਛ ਨਹੀਂ ਹੱਥ। ਬੰਦੇ ਦੇ ਹੱਥ ਵਿੱਚ ਕੁਛ ਨਹੀਂ, ਉਹ ਕਰਦਾ ਆਪ ਹੀ ਹੈ, ਅੰਦਰੋਂ ਹੀ ਮੱਤ ਦਿੰਦਾ ਹੈ। ਕਈ ਵੇਲੇ ਕੀ ਹੁੰਦਾ ਹੈ ਕਿ ਸਾਡਾ ਦੁਸ਼ਮਣ ਹੀ ਭਲਾ ਕਰ ਜਾਂਦਾ ਹੈ। ਅਸੀਂ ਕਹਿੰਦੇ, ਯਾਰ, ਇਹ ਬੰਦਾ ਸਾਡੇ ਨਾਲ ਬੋਲਦਾ ਨਹੀਂ, ਇਹ ਸਾਡੇ ਨਾਲ ਕਿੱਦਾਂ ਨੇਕੀ ਕਰ ਗਿਆ? ਉਹ ਮਾਲਕ ਅੰਦਰੋਂ ਵਿਚਾਰ ਹੀ ਇਸ ਤਰ੍ਹਾਂ ਦਾ ਦਿੰਦਾ, ਉਹ ਜਾ ਕੇ ਸਾਡਾ ਭਲਾ ਕਰ ਜਾਂਦਾ ਹੈ। ਇਸ ਕਰਕੇ ਇੱਕ ਦਿਨ ਦੇ ਵਿੱਚ ਆਪਾਂ ਦੇਖਣਾ ਆ ਕਿ ਪਰਮਾਤਮਾ ਸਾਡੀ ਕਿੰਨੀ ਸਟੇਜ ਤੇ ਆ ਕੇ ਕੰਮ ਸਵਾਰਦਾ ਹੈ, ਪਰ ਸਾਨੂੰ ਦੀਂਹਦਾ ਨਹੀਂ। ਅਸੀਂ ਸਿਆਣੇ ਬਣ ਕੇ ਬੈਠੇ ਹੋਏ ਹਾਂ, ਤਾਂ ਸਾਨੂੰ ਉਹਦੀ ਹੋਂਦ ਦਾ ਪਤਾ ਨਹੀਂ ਲੱਗਦਾ। ਉਹ ਦੂਜੇ ਦੇ ਰਾਹੀਂ ਆ ਕੇ ਸਾਡਾ ਕਾਰਜ ਕਰ ਜਾਂਦਾ ਹੈ। ਬੰਦਾ ਕੁਝ ਨਹੀਂ ਕਰ ਸਕਦਾ। ਇਸ ਕਰਕੇ ਬਾਣੀ ਦਾ ਫਰਮਾਨ ਆ, ਕਰੇ ਕਰਾਵੇ ਆਪੇ ਆਪ। ਤੇ ਮਾਲਕ ਦੇ ਹੁਕਮ 'ਚ ਰਹਿਣਾ ਸਾਰੇ ਜਾਣਿਆਂ ਨੇ ਆਪਾਂ। ਤੇ ਸਾਰੇ ਜਾਣਿਆਂ ਨੂੰ, ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ। ਭਾਈ ਗੁਰਮੀਤ ਸਿੰਘ ਨੂੰ ਬਹੁਤ ਬਹੁਤ ਮੁਬਾਰਕਾਂ। ਸੱਚੇ ਪਾਤਸ਼ਾਹ ਨੇ ਜਿਹੜੀ ਸਾਡੇ ਤੋਂ ਸੇਵਾ ਲਈ, ਇਹ ਸੇਵਾ ਨਿਭਾਉਂਦਿਆਂ ਸਾਡੇ ਕੋਲ ਅਨੇਕ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣ, ਸਤ ਸੰਗਤ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਆਓ ਆਪਾਂ ਹੁਣ 2 ਮਿੰਟ ਜਾਪ ਕਰਨਾ ਹੈ, ਫਿਰ ਉਸ ਤੋਂ ਬਾਅਦ ਸਮਾਪਤੀ ਹੈ। ਕਰੋ ਜੀ ਸ਼ੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ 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 ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸੋ ਇੰਨੀਆਂ ਕੁ ਵਿਚਾਰਾਂ ਕਰਦੇ ਹੋਏ ਸਾਧ ਸੰਗਤ ਜੀ, ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ। ਸਤ ਸੰਗਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਜੀ, ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।